ਬਠਿੰਡਾ ਦੇ ਥਾਣਾ ਸੰਗਤ ਅਧੀਨ ਪੈਂਦੇ ਪਿੰਡ ਕੋਟਗੁਰੂ ਵਿਖੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦਾ ਚਾਰ ਮੋਟਰਸਾਈਕਲ ਸਵਾਰਾਂ ਵੱਲੋਂ ਕੀਤਾ ਗਿਆ ਕਤਲ। ਸੰਗਤ ਸਹਾਰਾ ਕਲੱਬ ਅਤੇ ਥਾਣਾ ਸੰਗਤ ਦੀ ਪੁਲਿਸ ਡੀਐਸਪੀ ਸਮੇਤ ਪਹੁੰਚੀ ਮੌਕੇ ਤੇ, ਕਰ ਰਹੀ ਹੈ ਮਾਮਲੇ ਦੀ ਜਾਂਚ। ਮਾਮਲਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਕੋਟਗੁਰੂ ਦਾ, ਜਿੱਥੇ ਇੱਕ ਵਿਅਕਤੀ ਆਪਣੇ ਮੋਟਰਸਾਈਕਲ ਤੇ ਆਪਣੇ ਪਤਨੀ ਅਤੇ ਬੱਚੇ ਦੇ ਨਾਲ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਜਦ ਇਹ ਪਿੰਡ ਕੋਟਗੁਰੂ ਪਹੁੰਚਦਾ ਤਾਂ ਦੋ ਮੋਟਰਸਾਈਕਲਾਂ ਤੇ ਚਾਰ ਵਿਅਕਤੀ ਆਉਂਦੇ ਨੇ ਅਤੇ ਤੇਜ਼ਧਾਰ ਹਥਿਆਰ ਦੇ ਨਾਲ ਉਸ ਦੇ ਉੱਤੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੰਦੇ ਹਨ ਅਤੇ ਉਸ ਵਿਅਕਤੀ ਦੀ ਇੱਥੇ ਜ਼ਖਮਾਂ ਦੀ ਜ਼ਖਮਾਂ ਦੀ ਜੋ ਆਪਣਾ ਪੀੜ ਹੈ ਉਸ ਨੂੰ ਨਾ ਸਹਾਰਦੇ ਹੋਏ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਸੰਗਤ ਸਹਾਰਾ ਕਲੱਬ ਮਸ਼ਾਣਾ ਦੀ ਟੀਮ ਇਸ ਮੌਕੇ ਆਪਣਾ ਇੱਥੇ ਮੌਕੇ ਤੇ ਪਹੁੰਚਦੀ ਹੈ ਅਤੇ ਉਸ ਦੇ ਨਾਲ ਡੀਐਸਪੀ ਦਿਹਾਤੀ ਹਿਨਾ ਗੁਪਤਾ, ਐਸਐਚਓ ਥਾਣਾ ਸੰਗਤ ਅਤੇ ਹੋਰ ਆਪਣੇ ਆਪਣਾ ਉਹਨਾਂ ਦੀ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਮੌਕੇ ਤੇ ਪਹੁੰਚਦੀ ਹੈ ਤੇ ਇਹਨਾਂ ਵੱਲੋਂ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਇਨ ਡੀਐਸਪੀ ਹਿਨਾ ਗੁਪਤਾ ਨੇ ਦੱਸਿਆ ਕਿ ਚਾਰ ਵਿਅਕਤੀ ਮੋਟਰਸਾਈਕਲ ਤੇ ਆਏ ਸਨ ਅਤੇ ਉਹਨਾਂ ਵੱਲੋਂ ਇਹਦਾ ਕਤਲ ਕੀਤਾ ਗਿਆ ਹੈ। ਉਹਨਾਂ ਵੱਲੋਂ ਜਲਦੀ ਹੀ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕੀ ਮਾਮਲਾ ਹੋਇਆ ਜਿਹੜਾ ਕਿ ਵਿਅਕਤੀ ਦੀ?
ਮੇਰਾ ਨਾਮ ਸਿਕੰਦਰ ਕੁਮਾਰ ਮਸ਼ਾਣਾ ਜੀ। ਸਰ, ਪਿੰਡ ਕੋਟਗੁਰੂ ਤੋਂ ਸਾਨੂੰ ਕਾਲ ਆਈ ਸੀ ਕਿ ਇੱਕ ਦੁਰਘਟਨਾ ਹੋ ਚੁੱਕੀ ਆ। ਮੌਕੇ ਤੇ ਪਹੁੰਚ ਕੇ ਦੇਖੇ ਤਾਂ ਇੱਕ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲਿਆ, ਜੋ ਕਿ ਡੈਥ ਹੋ ਚੁੱਕੀ ਸੀ।
ਹਾਲਾਤ ਕਿੰਨੇ ਕੁ ਮਾੜੇ ਸੀ ਜੇ ਦੇਖੀਏ ਤੇ?
ਹਾਲਾਤ ਜ਼ਖਮੀ ਜ਼ਿਆਦਾ ਸੀਗੇ ਜੀ ਕੁਛ।
ਕਿਸ ਤਰ੍ਹਾਂ ਦਾ ਕੋਈ ਆਪਣਾ ਐਕਸੀਡੈਂਟ ਲੱਗ ਰਿਹਾ ਸੀ ਜਾਂ ਕੁਛ ਹੋਰ ਲੱਗ ਰਿਹਾ ਸੀ?
ਨਹੀਂ ਸਰ, ਇਸ ਚੀਜ਼ ਦੀ ਪੁਸ਼ਟੀ ਨਹੀਂ ਹੋ ਰਹੀ ਵੀ ਇਹ ਡੈਥ ਹੋਈ ਹੈ ਤਾਂ ਕਿਸ ਕਾਰਨ ਹੋਈ ਆ।
ਇਕੱਲੇ ਸੀ ਕਿ ਹੋਰ ਨਾਲ ਸੀ?
ਨਾਲ ਸ਼ਾਇਦ ਲੇਡੀ ਸੀ ਇਹਨਾਂ ਦੀ, ਇਹਨਾਂ ਦੇ ਸ਼ਾਇਦ ਘਰੋਂ ਸੀ ਉਹ।
ਕੋਈ ਵਹੀਕਲ ਸੀ ਉਹਨਾਂ ਕੋਲ?
ਮੋਟਰਸਾਈਕਲ ਸੀ ਜੀ ਇਹਨਾਂ ਕੋਲੇ।
ਮੋਟਰਸਾਈਕਲ ਉੱਤੇ ਸੀਗਾ ਕਿ ਨਹੀਂ ਸੀਗਾ?
ਨਹੀਂ ਨਹੀਂ ਮੈਂ ਗਿਆ ਜੀ ਉਸ ਟਾਈਮ ਮੋਟਰਸਾਈਕਲ ਨਹੀਂ ਮਿਲਿਆ ਮੈਨੂੰ, ਪਰ ਉਹ ਦੱਸ ਰਹੇ ਸੀ ਵੀ ਇਹ ਮੋਟਰਸਾਈਕਲ ਤੇ ਸੀ ਨੌਜਵਾਨ।
ਪਿੰਡ ਦੇ ਲੋਕ ਵੀ ਸੀਗੇ ਤੇ ਕਿੰਨੇ ਕੁ ਸੀ?
ਹਾਂਜੀ, ਕਾਫੀ ਘੱਟ ਸੀ ਜੀ, ਕਾਫੀ ਪਿੰਡ।
ਪਿੰਡ ਦੇ ਲੋਕ ਹੀ ਗਏ ਇਸ ਵਿਅਕਤੀ ਦੀ ਬਾਬਤ?
ਉਸ ਚੀਜ਼ ਦੀ ਪੁਸ਼ਟੀ ਹੋ ਸਕੀ ਜੀ ਵੀ ਇਹ ਕਿੱਥੋਂ ਆ ਰਿਹਾ ਸੀ, ਕਿਵੇਂ ਆ ਰਿਹਾ ਸੀ ਤੇ ਵੀ ਕੀ ਕਾਰਨ ਬਣਿਆ।
ਪਹਿਚਾਣ ਲੱਗਿਆ ਕੁਝ ਦਾ ਪਤਾ?
ਪਹਿਚਾਣ ਜੀ ਸੰਗਤ ਮੰਡੀ ਵਜੋਂ ਦੱਸਿਆ ਜਾ ਰਿਹਾ ਹੈਗਾ, ਪਰ ਪੱਕਾ ਕਨਫਰਮ ਨਹੀਂਗਾ।
ਇਹਦੇ ਕੀ ਵਜ੍ਹਾ ਲੱਗਦਾ, ਕਿਸ ਤਰ੍ਹਾਂ ਦਾ ਹਾਲਾਤ ਕਿਉਂ ਆ?
ਦੇਖੋ ਜੀ, ਸਿਰ ਤੇ ਕਾਫੀ ਜ਼ਿਆਦਾ ਸੱਟ ਹੈਗੀ, ਇਹ ਨਹੀਂ ਕਹਿ ਸਕਦੇ ਵੀ ਕਿਸ ਚੀਜ਼ ਨਾਲ ਵੱਜੀ ਸੱਟ, ਕਿਸ ਚੀਜ਼ ਨਾਲ ਨਹੀਂ ਵੱਜੀ।
ਅੱਛਾ, ਇਹਦਾ ਕੋਈ ਘਰ ਦਾ ਮੈਂਬਰ ਨਹੀਂ ਆਇਆ ਨਾਲ ਇੱਥੇ?
ਨਹੀਂ ਸਰ, ਉਹ ਮੌਕੇ ਦੀ ਸੰਗਤ ਥਾਣੇ ਦੀ ਪੁਲਿਸ ਸੀਗੀ, ਉਹ ਆਪਣੀ ਕਾਰਜੀ ਕਾਰਵਾਈ ਕਰਵਾ ਰਹੇ ਆ।
ਇਹਦੇ ਨਾਲ ਹੋਰ ਕੌਣ ਸੀ ਮੋਟਰਸਾਈਕਲ ਦੇ ਉੱਤੇ?
ਇਹਨਾਂ ਦੀ ਮਿਸਿਸ ਸੀ ਸ਼ਾਇਦ।
ਬੱਚਾ ਵੀ ਸੀ?
ਹਾਂਜੀ, ਬੱਚਾ ਵੀ ਸੀ।
ਇੱਕ ਨੌਜਵਾਨ ਆਪਣੀ ਵਾਈਫ ਦੇ ਨਾਲ ਪਿੰਡ ਕੋਟ ਗੁਰੂ ਵਿੱਚ ਜਾ ਰਿਹਾ ਸੀ ਥਾਣਾ ਸੰਗਤ, ਤੇ ਦੋ ਬਾਈਕ ਤੇ ਚਾਰ ਨੌਜਵਾਨ ਆਏ ਜਿਹੜੇ ਉਹਦੇ ਸਿਰ ਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰਕੇ ਫਰਾਰ ਹੋ ਗਏ ਹੈ। ਮ੍ਰਿਤ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਆਕਾਸ਼ਦੀਪ ਸਿੰਘ ਅ, ਸੰਗਤ ਮੰਡੀ ਸੰਗਤ ਮੰਡੀ ਵੱਲੋਂ ਹੋਈ ਹੈ। ਜਲਦ ਹੀ ਜਿਹੜੇ ਇਹ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ।